ਦਹੀਂ ਵਾਲ
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿ ਵਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਚਾਰ ਕੁ ਵਜੇ ਦਾ ਟਾਈਮ ਆ ਤੇ ਮੈਂ ਲੱਗੀ ਸੀਗੀ ਆਲੂ ਛਿੱਲਣ, ਸਬਜ਼ੀ ਦੀ ਤਿਆਰੀ ਕਰਦੇ ਆ। ਪਹਿਲਾਂ ਜਾਣਾ ਸੀਗਾ ਪੱਠੇ ਪਾਉਣ, ਪਰ ਲਾਈਟ ਚਲੇ ਗਈ ਤੇ ਫਿਰ ਮੈਂ ਕਿਹਾ ਚੱਲ ਆਲੂ ਛਿੱਲ ਕੇ ਰੱਖਦਾ, ਚੀਰ ਕੇ ਨਾਲੇ ਛਿੱਲ ਕੇ ਤੇ ਸਬਜ਼ੀ ਬਣਾ ਲਾਂਗੇ। ਸਬਜ਼ੀ ਅੱਜ ਆਪਾਂ ਬਣਾਵਾਂਗੇ ਜੀ ਆਲੂ ਪਕੌੜਿਆਂ ਦੀ ਤੇ ਤਿਆਰੀ ਕਰਕੇ ਰੱਖ ਲੈਂਦੇ ਆ, ਫਿਰ ਤੜਕਾ ਆਪਾਂ ਬਾਅਦ ਚ ਲਾ ਲਾਂਗੇ ਧਾਰਾਂ ਚੋ ਕੇ ਆ ਕੇ। ਤੇ ਸਹਿਜਪ੍ਰੀਤ ਹੋਣੀ ਕੱਲ ਰਾਤੀ ਆ ਗਏ ਸੀਗੇ, ਸਾਢੇ ਕੁ ਨੌ ਵਜੇ ਆਏ ਨੇ, ਫਿਰ ਥੱਕ ਗਏ, ਆਉਂਦੀ ਸਾਰੇ ਫਿਰ ਸੌਂ ਗਏ ਬਸ। ਫਿਰ ਸਵੇਰੇ ਸਕੂਲ ਨੂੰ ਥੋੜ੍ਹਾ ਜਿਹਾ ਕਹਿੰਦੇ ਸੀਗੇ ਵੀ ਥੱਕੇ ਹੋਏ ਆ, ਵੀ ਜਾਣਾ ਨਹੀਂ, ਤੇ ਫਿਰ ਮੈਂ ਭੇਜਤੇ ਸੀਗੇ, ਚਲੇ ਗਏ ਸੀਗੇ ਦੋਨੋਂ ਸਕੂਲ। ਵੀ ਸ਼ਾਇਦ ਫਿਰ ਕੱਲ੍ਹ ਨੂੰ ਵੀ ਕਹਿੰਦੇ ਛੁੱਟੀ ਆ। ਮੈਂ ਕਿਹਾ ਵੀ ਚੱਲ ਕੱਲ੍ਹ ਨੂੰ ਛੁੱਟੀ ਹੋ ਜਾਣੀ, ਅੱਜ ਜਾਇਓ। ਤੇ ਅੱਜ ਫਿਰ ਸਕੂਲੋਂ ਜਾ ਕੇ ਹੁਣ ਆਏ ਨੇ ਤੇ ਚਾਹ ਪਾਣੀ ਇਹਨਾਂ ਨੇ ਪੀ ਲਿਆ, ਰੋਟੀ ਵੀ ਖਾ ਲਈ, ਬਸ ਫੋਨ ਦੇਖਣ ਲੱਗੇ ਹੋਏ ਨੇ। ਜਸਕਰਨ ਪਤਾ ਨਹੀਂ ਕਿੱਥੇ, ਜਸਕਰਨ ਉਹ ਬਾਹਰ ਬੈਠਾ, ਜਸਕਰਨ ਹੋ ਰਿਹਾ।
ਹਟ ਜਾ।
ਤੇ ਕਾਫੀ ਗੁਰਦੁਆਰਾ ਸਾਹਿਬ ਗਏ ਨੇ ਇਹ, ਕਈ ਗੁਰਦੁਆਰਾ ਦੇਖੇ ਨੇ ਇਹਨਾਂ ਨੇ, ਜਿਵੇਂ ਕਿ ਭੱਠਾ ਸਾਹਿਬ, ਪਰਿਵਾਰ ਵਿਛੋੜਾ ਤੇ ਹੋਰ ਸਾਰੇ ਕਿਹੜੇ ਗਏ? ਗੁਰੂ ਕੀ ਲਾਹੌਰ ਤਾਂ ਚਲੋ ਇਹਨਾਂ ਨੇ ਜਾਣਾ ਹੀ ਸੀਗਾ। ਉਧਰ ਜਿਹੜੇ ਗੁਰਦੁਆਰਾ ਸਾਹਿਬ ਨੇ ਉਹ ਅਨੰਦਪੁਰ ਸਾਹਿਬ, ਭਗੌਰ ਸਾਹਿਬ, ਟਿੱਬੀ ਸਾਹਿਬ,
ਅਨੰਦਪੁਰ ਸਾਹਿਬ, ਭਗੌਰ ਸਾਹਿਬ, ਬਾਬਾ ਗੁਰਦਿੱਤਾ ਜੀ, ਗੁਰਦਿੱਤਾ ਜੀ,
ਹੈਂ ਕਿਹੜਾ ਬਾਬੇ ਗੁਰਦਿੱਤੇ ਦੇ, ਬਾਬਾ ਬੁੱਢਣ ਸ਼ਾਹ, ਹਨਾ, ਬਹੁਤ ਜ਼ਿਆਦਾ ਗੁਰਦੁਆਰੇ ਦੇਖੇ ਨੇ ਇਹਨਾਂ ਨੇ।
ਰੌਣਕ ਚਮਕੌਰ ਸਾਹਿਬ।
ਹਾਂ, ਚਮਕੌਰ ਸਾਹਿਬ ਵੀ ਗਏ। ਪਹਿਲਾਂ ਜਾਂਦੇ ਹੋਏ ਚਮਕੌਰ ਸਾਹਿਬ ਇਹ ਰੁਕੇ ਸੀਗੇ ਜਦ ਇੱਥੋਂ ਤੁਰੇ ਨੇ। ਤੇ ਹਰਮੇਸ਼ ਦੀ ਪੁੱਛਦੀ ਸੀ, ਕਹਿੰਦੇ ਸੀਗੇ, ਕਹਿੰਦੇ ਵੀ ਗੁਰੂ ਕੀ ਲਾਹੌਰ ਵੀ ਗੁਰਦੁਆਰਾ ਸਾਹਿਬ ਆ ਜਿਹੜਾ, ਇਹਦਾ ਇਤਿਹਾਸ ਦੱਸੋ। ਇਹਦਾ ਇਤਿਹਾਸ ਤਾਂ ਮੈਂ ਜ਼ਿਆਦਾਤਰ ਨਹੀਂ, ਸੰਖੇਪ ਵਿੱਚ ਦੱਸੂਗੀ, ਹਨਾ, ਕਈ ਵਾਰ ਗਲਤੀ ਹੋ ਜਾਂਦੀ ਆਪਾਂ ਤੋਂ। ਤੁਸੀਂ ਨਾ YouTube ਤੇ ਦੇਖ ਲਿਓ, ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈ ਇਹ। ਤੇ YouTube ਤੇ ਗੁਰੂ ਕੀ ਲਾਹੌਰ ਕਹਿ ਕੇ ਨਾ ਸਰਚ ਕਰ ਲਿਓ ਤੇ ਸਾਰਾ ਇਤਿਹਾਸ ਪਿਆ ਹੈ, ਉਹਦੇ ਬਾਰੇ ਦੱਸਿਆ ਹੋਇਆ ਹੈ। ਇਹ ਗੁਰਦੁਆਰਾ ਸਾਹਿਬ ਅਨੰਦਪੁਰ ਸਾਹਿਬ ਤੋਂ ਅੱਗੇ ਆ, ਹੋਊਗਾ ਬਾਰਾਂ ਤੇਰਾਂ ਕਿਲੋਮੀਟਰ, ਹੈ ਨਾ, ਨੈਣਾ ਦੇਵੀ ਤੋਂ ਉਰੇ ਹੀ ਰਹਿ ਜਾਂਦਾ ਹੈ, ਹੈਗਾ ਪਹਾੜਾਂ 'ਚ ਆ। ਤੇ ਇਹ ਇਹ ਨਾ ਹਨਾ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਵਸਾਇਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੋਇਆ ਸੀ ਨਾ। ਫਿਰ ਜਦੋਂ ਮਾਤਾ ਜੀਤੋ ਜੀ ਨਾਲ ਵਿਆਹ ਸੀਗਾ ਉਹਨਾਂ ਦਾ, ਉਹਨਾਂ ਦੇ ਮਾਤਾ ਨੇ, ਉਹਨਾਂ ਦੇ ਪਿਤਾ ਜੀ ਨੇ ਕਿਹਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਨੂੰ ਵੀ ਤੁਸੀਂ ਲਾਹੌਰ ਆ ਜਾਓ ਵਿਆਹ ਖਾਤਰ। ਤੇ ਫਿਰ ਗੁਰੂ ਜੀ ਕਹਿੰਦੇ ਵੀ ਮੈਂ ਅਨੰਦਪੁਰ ਸਾਹਿਬ ਤੋਂ ਇੱਥੇ ਨਹੀਂ ਆ ਸਕਦਾ, ਵੀ ਆਪਾਂ ਗੁਰੂ ਕੀ ਲਾਹੌਰ ਵੀ ਇੱਥੇ ਹੀ ਲਾਹੌਰ ਵਸਾ ਲੈਂਦੇ ਹਾਂ।
ਨਹੀਂ, ਉਹਨਾਂ ਨੇ ਕਿਤੇ ਵੀ ਉੱਧਰ ਜਾਣਾ ਸੀ, ਵੀ ਉੱਥੇ ਵੀ ਉਹ ਕਹਿੰਦੇ ਵੀ ਲਾਹੌਰ ਜਾਣ ਨੂੰ ਤਾਂ ਖਤਰਾ ਹੀ ਹੁੰਦਾ, ਵੀ ਖਤਰਾ ਜਾ ਨਹੀਂ ਸਕਦੇ, ਤਾਂ ਕਰਕੇ ਉਹ ਉਹ ਕਹਿੰਦੇ ਵੀ ਇੱਥੇ ਲਾਹੌਰ ਵਸਾਉਂਦੇ ਹਾਂ।
ਫਿਰ ਗੁਰੂ ਜੀ ਹਾਂ
ਫਿਰ ਇੱਥੋਂ ਗਏ ਸੀ ਸੋਹਰਾ ਸਾਹਿਬ ਤੋਂ, ਇੱਥੇ ਜਾ ਕੇ।
ਹਾਂ, ਫਿਰ ਉਹ ਕਹਿੰਦੇ ਵੀ ਇੱਥੇ ਹੀ ਆਪਾਂ ਲਾਹੌਰ ਵਸਾ ਲੈਂਦੇ ਹਾਂ।
ਤੇ ਫਿਰ ਉਹਨਾਂ ਨੇ ਉੱਥੇ ਤਾਂ ਹੀ ਇਹ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰੂ ਕੀ ਲਾਹੌਰ। ਫਿਰ ਇੱਥੇ ਲਾਹੌਰ ਵਸਾਇਆ ਸੀਗਾ ਤੇ ਸੇਰਾ ਸਾਹਿਬ ਗੁਰਦੁਆਰਾ ਸਾਹਿਬ ਆ ਉੱਥੇ। ਤੇ ਗੁਰੂ ਜੀ ਦੀ ਮਤਲਬ ਜੰਨ ਚੜੀ ਸੀਗੀ। ਜਦੋਂ ਨਾ ਬਸੰਤ ਪੰਚਮੀ ਹੁੰਦੀ ਆ, ਉਸੇ ਤਰ੍ਹਾਂ ਹੀ ਵਿਆਹ ਕਰਦੇ ਨੇ, ਮਤਲਬ ਜੰਨ ਚੜ੍ਹਦੀ ਹੈ, ਜਿਵੇਂ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਸੀਗਾ। ਤੇ ਬਸੰਤ ਪੰਚਮੀ ਨੂੰ ਤਾਂ ਬਹੁਤ ਇਕੱਠ ਹੁੰਦਾ। ਅਸੀਂ ਬਸੰਤ ਪੰਚਮੀ ਨੂੰ ਗਏ ਸੀਗੇ, ਬਹੁਤ ਜਾਂਚੀ ਐਦਾਂ ਵਿਆਹ ਵਾਂਗੂ ਮਾਹੌਲ ਕਰਿਆ ਹੋਇਆ ਹੁੰਦਾ ਵੀ ਜੰਨ ਉਦੋਂ ਹੀ ਚੜਾਉਂਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦਾ ਸਿਹਰਾ ਲੈ ਕੇ ਜਾਂਦੇ ਨੇ ਤੇ ਘੋੜਾ ਵੀ ਸਜਾਉਂਦੇ ਨੇ ਬਹੁਤ। ਸਾਨੂੰ ਤਾਂ ਤੇਰਾਂ ਸਾਲ ਹੋ ਗਏ, ਮੈਂ ਜਦ ਗਈ ਸੀਗੀ। ਸਹਿਜਪ੍ਰੀਤ ਹੁਣ ਤੇਰਾਂ ਸਾਲ ਬਾਅਦ ਗਿਆ, ਇਹਦੇ ਹੋਣ ਤੋਂ ਪਹਿਲਾਂ ਗਏ ਸੀਗੇ ਤੇ ਫਿਰ ਇਹਦਾ ਮੱਥਾ ਟੇਕਾਉਣ ਗਏ ਸੀਗੇ।
ਹੋਰ ਮਾਰਿਆ ਉੱਥੇ।
ਤੇ ਇਹਦੇ ਪਾਪਾ ਜਾਂਦੇ ਹੁੰਦੇ ਸੀਗੇ ਪਹਿਲਾਂ, ਉਹ ਸੀਗੇ ਟਰੱਕ ਟਰੱਕ ਡਰਾਈਵਰ ਸੀ ਨਾ, ਉਹ ਫਿਰ ਸੰਗਤਾਂ ਨੂੰ ਲੈ ਕੇ ਜਾਂਦੇ ਹੁੰਦੇ ਸੀਗੇ। ਬਹੁਤ ਗੁਰਦੁਆਰਾ ਸਾਹਿਬ ਦੇਖੇ ਹੋਏ ਨੇ ਸਹਿਜ ਦੇ ਪਾਪੇ ਨੇ, ਤਾਂ ਕਰਕੇ ਫਿਰ ਇਹ ਸਾਨੂੰ ਲੈ ਕੇ ਗਏ ਸੀਗੇ। ਵਿਆਹ ਤੋਂ ਬਾਅਦ ਅਸੀਂ ਗਏ ਸੀਗੇ, ਮਤਲਬ ਰਿਸ਼ਤੇਦਾਰ ਵੀ ਸੀ ਸਾਡੇ, ਅਸੀਂ ਸਾਰੇ ਇਕੱਠੇ ਹੋ ਕੇ ਗਏ ਸੀਗੇ।
ਘੋੜੇ ਨੇ ਉੱਥੇ ਪੌਂਡ ਵੀ ਮਾਰਿਆ ਹੋਇਆ ਮੰਮਾ।
ਹਾਂ, ਉੱਥੇ ਨਾ ਇੱਕ ਤਰਵੈਣੀ ਸਾਹਿਬ ਗੁਰਦੁਆਰਾ ਵੀ ਆ ਗੁਰੂ ਕੀ ਲਾਹੌਰ, ਇੱਕ ਹੈਗਾ ਪੌੜ ਸਾਹਿਬ ਹਨਾ। ਜਿਹੜਾ ਪੌੜ ਸਾਹਿਬ ਗੁਰਦੁਆਰਾ, ਉੱਥੇ ਗੁਰੂ ਜੀ ਦੇ ਘੋੜੇ ਨੇ ਪੌੜ ਮਾਰਿਆ ਹੋਇਆ, ਪੌੜ ਮਾਰ ਕੇ ਪਾਣੀ ਕੱਢਿਆ ਹੋਇਆ। ਉਹ ਜਿਹੜਾ ਉਹਦਾ ਜਲ ਆ ਨਾ, ਉਹ ਖਾਰਾ ਹੈ। ਤੇ ਜਿਹੜਾ ਤਰਵੈਣੀ ਸਾਹਿਬ ਗੁਰਦੁਆਰਾ, ਉੱਥੇ ਗੁਰੂ ਜੀ ਨੇ ਬਰਛਾ ਮਾਰ ਕੇ ਪਾਣੀ ਕੱਢਿਆ ਸੀਗਾ ਪੱਥਰ ਦੇ ਵਿੱਚੋਂ, ਬਰਛਾ ਤੀਰ, ਤੇ ਉਹ ਜਲ ਹਨਾ ਮਿੱਠਾ ਹੈ। ਬਹੁਤ ਵਧੀਆ ਇਹ ਜਾਂਦੀ ਇਤਿਹਾਸ ਗੁਰੂ ਗੋਬਿੰਦ ਸਿੰਘ ਜੀ ਦਾ ਹਨਾ।
ਮੈਨੂੰ ਖੂਹ ਖੂਹ ਕਹਿੰਦੀ
ਖੂਹ ਵੀ ਆ ਉੱਥੇ।
ਹੈਗਾ ਮੰਮਾ ਤਾਂ ਖਾ ਗਏ।
ਹਮ ਆਪਣੇ ਪੰਜਾਬ ਦਾ ਹਨਾ,
ਖਾ ਗਏ।
ਹਾਂ ਮਾੜਾ ਮੋਟਾ ਖਾਧਾ। ਆਪਣੇ ਪੰਜਾਬ 'ਚ ਤਾਂ ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਨੇ, ਬਹੁਤ ਜ਼ਿਆਦਾ ਹਨਾ। ਤਾਂ ਹੀ ਆਪਣੇ ਪੰਜਾਬ ਦੀ ਧਰਤੀ ਨੂੰ ਹਨਾ ਭਾਗਾਂ ਵਾਲੀ ਧਰਤੀ ਮੰਨਿਆ ਜਾਂਦਾ, ਵੀ ਜਿੱਥੇ ਗੁਰੂਆਂ ਦੇ ਚਰਨ ਪਏ ਨੇ, ਬਹੁਤ ਜ਼ਿਆਦਾ ਗੁਰਦੁਆਰਾ ਸਾਹਿਬ ਨੇ।
ਦੇਖਾ ਜਾ ਛੱਡੀ ਨਾ।
ਤੇ ਚਲੋ ਹਨਾ, ਬੱਚਿਆਂ ਦੇ ਕਰਮਾਂ 'ਚ ਸੀਗਾ, ਦੇਖ ਕੇ ਆਏ। ਕਰਨ ਦੇ ਕਰਮਾਂ 'ਚ ਸੀਗਾ, ਚਲੋ ਇਹ ਚਲੇ ਗਏ। ਜਸਕਰਨ ਮਿਲ।
How God.
Sahajpreet ਇੱਧਰ ਪਿਆ। ਲਓ ਜੀ, ਆਪਾਂ ਫੇਰ ਮਿਲਦੇ ਆ ਤੁਹਾਨੂੰ ਬੰਦ ਕਰਕੇ। ਲਓ ਜੀ, ਇੱਥੇ ਮੈਂ ਧਾਰਾਂ ਵਗੈਰਾ ਚੋ ਕੇ ਆ ਕੇ ਦੁੱਧ ਪਾ ਕੇ ਉਸ ਤੋਂ ਬਾਅਦ ਲੱਗੀ ਸੀਗੀ ਤੜਕਾ ਲਾਉਣ। ਤੜਕਾ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ ਨੂੰ ਲਾਵਾਂਗੇ। ਤੇ ਥੋੜ੍ਹੀ ਜਿਹੀ ਹੋਰ ਮੈਂ ਲੇਟ ਗਈ ਸੀਗੀ, ਦੀਦੀ ਆ ਗਏ ਸੀਗੇ, ਫਿਰ ਉਹਨਾਂ ਕੋਲ ਬੈਠੇ ਰਹੇ ਥੋੜ੍ਹਾ ਜਿਹਾ ਮਿੰਟ, ਤੇ ਫਿਰ ਉਸ ਤੋਂ ਬਾਅਦ ਲੱਗੀ ਸੀਗੀ ਤੜਕਾ ਲਾਉਣ।
ਅਤੇ ਉਹਨਾਂ ਦੇ ਬੈਠੇ ਬੈਠੇ ਫਿਰ ਮੈਂ ਜੀ ਪਿਆਜ਼ ਵਗੈਰਾ ਛਿੱਲ ਲਏ ਅਤੇ ਲਸਣ ਆਪਣਾ ਛਿੱਲਿਆ ਪਿਆ ਸੀਗਾ। ਅਤੇ ਬਸ ਜੀ ਇਸ ਵੇਲੇ ਤਾਂ ਫਿਰ ਛੇਤੀ ਹਨੇਰਾ ਹੋ ਜਾਂਦਾ ਅਤੇ ਬਸ ਥੋੜ੍ਹੇ ਕੰਮਾਂ ਕਾਰਾਂ ਦੇ ਵਿੱਚ ਲੇਟ ਹੋ ਜਾਂਦੀ ਹਾਂ ਦਾਲ ਸਬਜ਼ੀ ਨੂੰ ਵੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੇ ਇਕੱਲੇ ਦੇ ਸਿਰ 'ਤੇ ਕੰਮ ਹੋਵੇ ਨਾ ਫਿਰ ਔਖਾ ਹੋ ਜਾਂਦਾ ਸਾਰਾ। ਅਤੇ ਕਦੇ ਉੱਧਰ ਨੂੰ ਭੱਜੋ, ਕਦੇ ਪਸ਼ੂਆਂ 'ਚ ਨੂੰ ਭੱਜੋ, ਕਦੇ ਚੁੱਲ੍ਹੇ ਵੱਲ ਨੂੰ ਭੱਜੋ, ਬਸ ਇੱਦਾਂ ਹੀ। ਚਲੋ ਜੀ ਇੱਦਾਂ ਹੀ ਚੱਲੀ ਜਾਣਾ ਆਪਣਾ ਕੰਮ ਕਾਰ। ਅਤੇ ਸਬਜ਼ੀ ਬਣਾ ਕੇ ਨਾ ਉਸ ਤੋਂ ਬਾਅਦ ਫਿਰ ਮੈਂ ਜਾਊਂਗੀ ਪਾਣੀ ਪਿਲਾਉਣ। ਪਾਣੀ ਰਹਿੰਦਾ ਸੀਗਾ, ਮੈਨੂੰ ਐ ਸੀਗਾ ਵੀ ਚੱਲ ਪਾਣੀ ਬਾਅਦ 'ਚ ਪਿਲਾ ਆਉਂਗੀ, ਪਹਿਲਾਂ ਤੜਕਾ ਲਾ ਦਾਂ, ਫਿਰ ਵੀ ਸਬਜ਼ੀ ਰਿੱਝੀ ਜਾਊਗੀ ਫਿਰ ਆਪਣੀ। ਅਤੇ ਆਲੂ ਵਗੈਰਾ ਵੀ ਧੋ ਕੇ ਰੱਖ ਲਏ ਸੀਗੇ ਆਪਾਂ ਨੇ। ਅਤੇ ਮਸਾਲਾ ਅੱਜ ਮਸ਼ੀਨ ਦੇ ਵਿੱਚ ਕੱਢ ਲਿਆ ਸੀ, ਅੱਜ ਕੁੰਡੀ ਸੋਟੇ ਨਾਲ ਨਹੀਂ ਕੁੱਟਿਆ ਹੈਗਾ। ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਅਤੇ ਆਪਣੀ ਵੀਡੀਓ ਨੂੰ ਲਾਈਕ ਕਰਦੇ ਨੇ। ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ ਤਾਂ ਜੋ ਆਪਾਂ ਹੋਰ ਅੱਗੇ ਵਧਦੇ ਜਾਈਏ। ਬਾਕੀ ਜਿਹੜੇ ਨਵੇਂ ਆਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਲਓ ਜੀ ਆਪਣਾ ਬਸ ਤੜਕਾ ਭੁੱਜ ਗਿਆ, ਥੋੜ੍ਹਾ ਜਿਹਾ ਲਸਣ ਹੁਣ ਹਲੇ ਆਪਣਾ ਕੱਚਾ ਏ, ਮਤਲਬ ਨਾਲ ਦੀ ਨਾਲ ਪੱਟ ਹੁਣੇ ਪੱਟਿਆ ਤਾਜ਼ਾ ਤਾਜ਼ਾ, ਉਹਦੇ ਕਰਕੇ ਥੋੜ੍ਹਾ ਟਾਈਮ ਲੱਗਦਾ ਮਸਾਲਾ ਭੁੱਜਣ ਨੂੰ, ਨਹੀਂ ਤਾਂ ਪਿਆਜ਼ ਤਾਂ ਛੇਤੀ ਭੁੱਜ ਜਾਂਦੇ ਨੇ, ਲਸਣ ਥੋੜ੍ਹਾ ਔਖਾ ਭੁੱਜਦਾ ਅਤੇ ਉਹਦੇ ਕਰਕੇ ਟਾਈਮ ਲੱਗ ਜਾਂਦਾ ਭੁੰਨਦਿਆਂ ਨੂੰ। ਜਾਨੂੰ ਮੈਂ ਕਿਹਾ ਵੀ ਆਪਾਂ ਪਕੌੜਿਆਂ ਦੇ ਪੈਕਟ ਖੋਲ੍ਹ ਕੇ ਰੱਖ ਲਈਏ। ਪਕੌੜੇ ਮੈਨੂੰ ਇੱਦਾਂ ਲੱਗਿਆ ਵੀ ਜਿੱਕਣ ਹੈ ਨਾ ਮੱਕੀ ਦੇ ਆਟੇ ਦੇ ਹੁੰਦੇ ਨੇ, ਅਤੇ ਕਿਉਂਕਿ ਜੀ ਜਦੋਂ ਆਪਾਂ ਇਹ ਦਾਲ ਸਬਜ਼ੀ ਬਣਾਈ ਨਾ ਉਹਦੇ ਵਿੱਚ ਜਦੋਂ ਰਿੱਝੇ ਨਾ ਉਹ ਵਿੱਚੇ ਘੁਲ ਗਏ, ਬਿਲਕੁਲ ਵੀ ਪਕੌੜਾ ਨਹੀਂ ਬਚਿਆ ਵਿੱਚ ਸਾਬਤਾ, ਸਾਰੇ ਹੀ ਘੁਲੇ ਗਏ। ਇੱਦਾਂ ਦੇਖਣ ਨੂੰ ਤਾਂ ਵਧੀਆ ਲੱਗਦੇ ਸੀਗੇ ਵੀ ਸਹੀ ਹੋਣਗੇ, ਪਰ ਸਬਜ਼ੀ ਦੇ ਵਿੱਚ ਐਨ ਘੁਲ ਗਏ ਸੀਗੇ। ਅਤੇ ਬਸ ਜੀ ਹੁਣ ਥੋੜ੍ਹੇ ਦਿਨ ਚੱਲੂਗੀ ਚੁੱਲ੍ਹੇ 'ਚ ਅੱਗ, ਬੰਦ ਕਰਨੀ ਪੈਣੀ ਹੈ, ਹਵਾ ਹੋ ਜਾਂਦੀ ਹੈ ਤੇਜ਼, ਦਿਨ 'ਚ ਤਾਂ ਹਵਾ ਆਪਣੇ ਚੱਲੀ ਜਾਂਦੀ ਹੈ। ਅਤੇ ਚਲੋ ਸ਼ਾਮ ਨੂੰ ਹਾਲੇ ਟਿਕੀ ਹੋਈ ਸੀਗੀ ਤਾਂ ਅੱਗ ਵਗੈਰਾ ਬਾਲ ਲੈਂਦੇ ਹਾਂ। ਅਤੇ ਚੁੱਲ੍ਹੇ 'ਚ ਚੁੱਲ੍ਹੇ 'ਚ ਇੱਦਾਂ ਹੈ ਵੀ ਦਾਲ ਸਬਜ਼ੀ ਛੇਤੀ ਬਣ ਜਾਂਦਾ, ਹੋਰ ਤਾਂ ਕੁਛ ਨਹੀਂ, ਗੈਸ 'ਤੇ ਟਾਈਮ ਲੱਗ ਜਾਂਦਾ। ਨਾਲੇ ਇੱਦਾਂ ਹੈ ਵੀ ਖੁੱਲ੍ ਖੁੱਲ੍ਹੇ ਹਵਾ ਦੇ ਵਿੱਚ ਬਹਿ ਕੇ ਨਾ ਬਹੁਤ ਵਧੀਆ ਲੱਗਦਾ ਰੋਟੀ ਪਕਾਉਣ 'ਚ, ਕਹਿ ਲਓ ਇੱਕ ਤਰ੍ਹਾਂ ਮਜ਼ਾ ਹੀ ਆਉਂਦਾ ਚੁੱਲ੍ਹੇ ਮੂਹਰੇ ਬਹਿ ਕੇ ਤਾਂ, ਕਿਉਂਕਿ ਹਵਾ ਹਰ ਇੱਕ ਪਾਸੇ ਹਵਾ ਲੱਗੀ ਜਾਂਦੀ ਹੁੰਦੀ ਆ ਅਤੇ ਆਪਾਂ ਬੈਠੇ ਰੋਟੀ ਵਗੈਰਾ ਸਬਜ਼ੀ ਵਗੈਰਾ ਬਣਾਈ ਜਾਂਦੇ ਹਾਂ, ਨਹੀਂ ਤਾਂ ਰਸੋਈ 'ਚ ਬੰਦ 'ਚ ਘੁਟਨ ਜਿਹੀ ਹੋ ਜਾਂਦੀ ਆ, ਬਹੁਤ ਔਖਾ ਲੱਗਦਾ ਗਰਮੀਆਂ ਦੇ ਵਿੱਚ ਉੱਥੇ ਰਸੋਈ ਦੇ ਵਿੱਚ ਕੰਮ ਕਰਨਾ। ਅਤੇ ਮੈਂ ਤਾਂ ਜਦੋਂ ਜ਼ਿਆਦਾ ਗਰਮੀ ਹੋ ਜਾਂਦੀ ਹੈ ਫਿਰ ਕਈ ਵਾਰ ਤਾਂ ਗੈਸ ਵੀ ਬਾਹਰ ਕੱਢ ਲੈਂਦੀ ਹਾਂ, ਫਿਰ ਗੈਸ 'ਤੇ ਜਦੋਂ ਕੰਮ ਕਰਨਾ ਹੁੰਦਾ ਆਪਾਂ ਸਿਲੰਡਰ ਬਾਹਰ ਕੱਢ ਲਿਆਈਦਾ, ਉਹਦੇ 'ਤੇ ਫਿਰ ਰੋਟੀ ਵਗੈਰਾ ਲਾ ਲਈਦੀ ਆ, ਨਹੀਂ ਤਾਂ ਅੰਦਰ ਖੜ੍ਹਨਾ ਬਹੁਤ ਔਖਾ ਹੋ ਜਾਂਦਾ ਗਰਮੀ ਦੇ ਵਿੱਚ। ਲਓ ਜੀ ਆਪਣਾ ਮਸਾਲਾ ਭੁੱਜ ਗਿਆ ਅਤੇ ਇਹਦੇ ਵਿੱਚ ਪਾ ਦਾਂਗੇ ਲੂਣ ਮਿਰਚ।
ਹਲਦੀ ਪਾਵਾਂਗੇ ਅਤੇ ਧਨੀਆ ਪਾਊਡਰ ਪੀਸਿਆ ਹੋਇਆ ਮੇਰਾ। ਮਸਾਲਾ ਹਾਲੇ ਆਪਾਂ ਨੇ ਨਹੀਂ ਪੀਸਿਆ ਹੈਗਾ ਅਤੇ ਉਹ ਵੀ ਬਣਾਵਾਂਗੇ। ਨਾਲ ਮੇਥੀ ਪਾ ਦਿੰਦੇ ਹੁੰਦੇ ਥੋੜ੍ਹੀ ਜਿਹੀ, ਬਹੁਤ ਵਧੀਆ ਸਬ ਦਾਲ ਸਬਜ਼ੀ ਬਣਦਾ ਮੇਥੀ ਦੇ ਨਾਲ, ਟੇਸਟ ਬਹੁਤ ਵਧੀਆ ਆਉਂਦਾ। ਨਾਲੇ ਹੁਣ ਧਨੀਆ ਤਾਂ ਹੈ ਨਹੀਂ ਗਾ, ਫਿਰ ਇਹਦੇ ਨਾਲ ਥੋੜ੍ਹੀ ਜਿਹੀ ਵਧੀਆ ਦਾਲ ਸਬਜ਼ੀ ਬਣ ਜਾਂਦੀ ਹੈ ਮੇਥੀ ਦੇ ਨਾਲ। ਅਤੇ ਨਾਲ ਦੀ ਨਾਲ ਪਾ ਦਾਂਗੇ ਆਲੂ। ਬਾਕੀ ਜੀ ਰਿੱਝੀ ਜਾਊ ਜਾਊਗੀ ਸਬਜ਼ੀ ਪਾਣੀ ਪਾ ਕੇ ਨਾ, ਉਸ ਤੋਂ ਬਾਅਦ ਫਿਰ ਢੱਕਣ ਲਾ ਕੇ ਚਲੋ ਆਪਾਂ ਫਿਰ ਜਾਵਾਂਗੇ ਥੱਲੇ ਨੂੰ। ਬਾਕੀ ਜੀ ਜਸਕਰਨ ਉਹਨਾਂ ਨੇ ਉੱਥੇ ਥੋੜ੍ਹੀਆਂ ਜਿਹੀਆਂ ਕਲਿੱਪਾਂ ਬਣਾਈਆਂ ਸੀਗੀਆਂ ਛੋਟੇ ਛੋਟੀਆਂ ਗੁਰਦੁਆਰਾ ਸਾਹਿਬ ਦੀਆਂ। ਜੇ ਮੈਂ ਜਾਂਦੀ ਫਿਰ ਤਾਂ ਸ਼ਾਇਦ ਵੱਧ ਬਣਾ ਲੈਂਦੇ ਹੈ ਨਾ। ਬੱਚਿਆਂ ਨੂੰ ਤੁਹਾਨੂੰ ਪਤਾ ਹੀ ਹੈ, ਬਣਾਉਂਦੇ ਨਹੀਂ ਗੇ ਅਤੇ ਕੁਛ ਸੰਗ ਜਾਂਦੇ ਨੇ, ਕੁਛ ਇਹਨਾਂ ਨੂੰ ਇੱਦਾਂ ਹੁੰਦਾ ਵੀ ਛੋਟੇ ਛੋਟੇ ਕਲਿੱਪਾਂ ਜਿਹੀ ਬਣਾ ਲਓ। ਅਤੇ ਇਹਨਾਂ ਛੋਟੇ ਛੋਟੇ ਕਲਿੱਪਾਂ ਬਣਾਈਆਂ ਨੇ, ਉਹ ਨਾਲ ਮੈਂ ਇਹਦੇ ਜੋੜ ਦਿੰਦੀ ਹਾਂ ਵੀਡੀਓ ਦੇ, ਅਤੇ ਤੁਸੀਂ ਦੇਖ ਲਿਓ ਜੀ। ਬਹੁਤ ਵਧੀਆ ਉੱਥੇ ਕ ਜਸਕਰਨ ਤਾਂ ਕਹਿੰਦਾ ਮੰਮੀ ਜੀਅ ਲੱਗਦਾ ਸੀਗਾ, ਇੰਨਾ ਵਧੀਆ ਸੀਗਾ ਪਹਾੜਾਂ ਦੇ ਵਿੱਚ ਜਾ ਕੇ, ਕਿਉਂਕਿ ਜੀ ਪਹਾੜਾਂ ਦੇ ਵਿੱਚ ਸ਼ਾਂਤ ਮਾਹੌਲ ਆ, ਕੋਈ ਉੱਥੇ ਆਵਾਜਾਈ ਵਗੈਰਾ ਨਹੀਂ ਗੀ ਹੈ ਨਾ, ਸ਼ੁੱਧ ਹਵਾ। ਅਤੇ ਕਹਿੰਦਾ ਉੱਥੇ ਤਾਂ ਮਤਲਬ ਜਦ ਅਸੀਂ ਪਹਾ ਪਹਾੜੀ 'ਤੇ ਚੜ੍ਹੇ ਤੀ, ਕਹਿੰਦੇ ਅਸੀਂ ਵੀ ਉੱਥੇ ਉੱਪਰ ਜਾ ਕੇ ਬਹਿ ਗਏ, ਬਹੁਤ ਵਧੀਆ ਠੰਡੀ ਠੰਡੀ ਹਵਾ ਲੱਗਦੀ ਸੀਗੀ। ਜਸਕਰਨ ਤਾਂ ਕਹਿੰਦਾ ਕਹਿੰਦਾ ਮੰਮੀ ਮੇਰਾ ਆਉਣ ਨੂੰ ਜੀਅ ਨਹੀਂ ਕਰਦਾ ਸੀਗਾ, ਇੰਨਾ ਵਧੀਆ ਨਜ਼ਾਰਾ ਸੀ ਉੱਥੇ ਠੰਡੀ ਠੰਡੀ ਹਵਾ ਦੇ ਵਿੱਚ। ਇਹਨੂੰ ਤਾਂ ਬਹੁਤ ਵਧੀਆ ਲੱਗਿਆ ਉੱਥੇ ਜਾ ਕੇ। ਅਤੇ ਲਓ ਜੀ, ਦੇਖ ਲਓ ਤੁਸੀਂ ਅੱਗੇ ਵੀਡੀਓ। ਮਿਲਦੇ ਹਾਂ ਜੀ ਕੱਲ੍ਹ ਨੂੰ ਫੇਰ।
ਹੁਣ ਲੋਟ ਆ।
ਮੇਰੇ ਹੋਣਾ ਬਾਂਦਰ ਕਿੱਥੇ ਨੇ ਦੇਖ ਬਾਂਦਰ।
ਬਾਂਦਰ ਭੱਜ ਗਏ, ਇੱਧਰ ਨੂੰ ਗਿਆ।
ਇੱਧਰ ਨੂੰ ਹੋਇਆ। ਕੋਲ ਵੀ ਨਾ ਜਾ ਇੰਨਾ ਕੋਈ ਨੀ ਪਤਾ ਬੰਦ ਹੋ ਕੀ ਲੈ।
ਉਹ ਕੂਕਾਂ ਨਹੀਂ ਮਾਰਨੀ, ਗੁਰੂ ਘਰ ਨਾਲ ਲਾਓ।
ਗੁਰੂ ਕੀ ਲਾਹੌਰ। ਓਏ ਵੀਰੇ ਉਰੇ ਆ।
ਇੱਧਰ ਆ ਜਾ।
ਹਾਂਜੀ।
ਹਾਂ, ਇੱਥੇ ਮੁੜੇ ਤਾਂ ਆਪਾਂ ਇੱਥੇ ਕੀਤੀ ਹੈ। ਉਹ ਕਿਸ਼ਤੀ ਜੀ ਜਾਇਆ ਕਰਦਾ ਮੈਂ ਕਹਿੰਦਾ ਉਹ ਜਾਂਦੇ।